ਕਾਂਗਰਸ ਵੱਲੋਂ ਪ੍ਰਚਾਰ ਦੇ ਆਖਰਲੇ ਦਿਨ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਵਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕਾਂਗਰਸ ਦੇ ਵਰਕਰ ਅੱਜ ਸੜਕਾਂ ਤੇ ਉਤਰੇ ਹੋਏ ਨੇ। ਰਾਜਾ ਵੜਿੰਗ ਦੇ ਪਰਿਵਾਰਿਕ ਮੈਂਬਰ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ ਵਿਨਾਇਕ ਸਾਹਿਬ?
ਬ੍ਰਦਰ, ਇੱਕ ਅੰਗਰੇਜ਼ੀ ਦੀ ਕਹਾਵਤ ਹੈ, "There is a writing on the wall." ਇਹ ਕੰਧ ਤੇ ਲਿਖਿਆ ਪਿਆ ਹੈ। ਲੁਧਿਆਣੇ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਉਹ ਵੋਟ ਕਿਹਨੂੰ ਪਾਉਣਗੇ। ਤੁਹਾਨੂੰ ਇਹ ਲੋਕਾਂ ਦਾ, ਲੁਧਿਆਣੇ ਦੇ ਲੋਕਾਂ ਦਾ ਇਕੱਠ ਹੀ ਦੱਸ ਦੇਗਾ ਕਿ ਸਿੱਟੇ ਕੀ ਆਉਣ ਵਾਲੇ ਨੇ।
ਤਾਂ- ਤਾਂ ਤੁਸੀਂ ਕਹਿ ਰਹੇ ਹੋ ਕਿ ਇਕੱਠ ਦੱਸ ਦੇਗਾ ਕਿ ਚਾਰ ਜੂਨ ਨੂੰ ਨਤੀਜੇ ਕੀ ਆਣਗੇ?
ਬਿਲਕੁਲ, ਤੁਸੀਂ ਬਿਲਕੁਲ ਠੀਕ ਸਮਝਿਆ ਕਿ ਇਹ ਜਿਹੜਾ ਲੋਕਾਂ ਦਾ ਇਕੱਠ ਰਾਜੇ ਵੜਿੰਗ ਦੇ ਹੱਕ ਦੇ ਵਿੱਚ ਅੱਜ ਚੋਣ ਮੁਹਿੰਮ ਖਤਮ ਹੋਣ ਲੱਗੀ ਹੈ, ਇਹਦੇ 'ਚ ਦੱਸ ਰਿਹਾ ਕਿ ਰਾਜੇ ਵੜਿੰਗ ਦੀਆਂ ਅੱਖਾਂ ਠੰਡੀਆਂ ਦਿਖ ਰਹੀਆਂ। ਤੁਸੀਂ ਤੁਸੀਂ ਜਦੋਂ ਰਾਜੇ ਵੜਿੰਗ ਨੂੰ ਜਾ ਕੇ ਮਿਲੋਗੇ, ਰਾਜੇ ਵੜਿੰਗ ਦੀਆਂ ਤੁਹਾਨੂੰ ਅੱਖਾਂ ਠੰਡੀਆਂ ਦਿਖਣਗੀਆਂ ਤੇ ਇਹ ਸਾਫ਼-ਸਾਫ਼ ਦਿਖ ਰਿਹਾ ਕਿ ਤੁਸੀਂ ਆਉਣ ਵਾਲੀ ਚਾਰ ਤਰੀਕ ਨੂੰ ਰਾਜਾ ਵੜਿੰਗ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਕੇ ਜਾਏਗਾ। ਇਹ ਲੁਧਿਆਣੇ ਦੇ ਲੋਕ ਉਹਨੂੰ ਪਾਰਲੀਮੈਂਟ ਦੀਆਂ ਪੌੜੀਆਂ ਚੜਾਉਣਗੇ।
ਤਾਂ ਪੌੜੀਆਂ ਚੜਾਣਗੇ, ਪਰ ਜਿਹੜੇ ਕੰਪੇਨ ਅਠਾਈ ਦਿਨ ਦੀ ਕੰਪੇਨ ਤੁਸੀਂ ਦੋ ਮਈ ਨੂੰ ਲੁਧਿਆਣਾ ਆਏ ਸੀਗੇ ਤੇ ਅਠਾਈ ਦਿਨ ਦੀ ਕੰਪੇਨ ਦੇ ਵਿੱਚ ਲੋਕਾਂ ਦਾ ਪਿਆਰ ਮਿਲਿਆ, ਪਰ ਵਿਰੋਧੀਆਂ ਦੇ ਨਿਸ਼ਾਨੇ ਤੇ ਜਿੰਨਾ ਰਾਜਾ ਵੜਿੰਗ ਰਿਹਾ ਉਸ ਨਾਲ ਜ਼ਿਆਦਾ ਨਿਸ਼ਾਨਾ ਤੁਹਾਡੇ ਤੇ ਸਾਧਦੇ ਰਹੇ ਨੇ। ਕਹਿੰਦੇ ਨੇ ਕਿ Dampy Vinayak ਦੇ ਕੀਤੇ ਕੰਮ CBI ਤੋਂ ਜਾਂਚ ਕਰਾਵਾਂਗੇ, ਚਾਰ ਜੂਨ ਤੋਂ ਬਾਅਦ ਪਹਿਲਾ ਕੰਮ ਹੋਊਗਾ। ਰਵਨੀਤ ਬਿੱਟੂ ਦਾ ਵੱਡਾ ਬਿਆਨ ਹੈ।
ਬਾਈ ਜੀ, ਬਿੱਟੂ ਜੀ ਸਾਡੇ ਵੱਡੇ ਭਰਾ ਹੈ। ਇੱਕ ਪਰਸੈਂਟ ਵੀ ਬਿੱਟੂ ਜੀ ਨਾਲ ਕੋਈ ਰੋਸ ਨਹੀਂ। ਇੱਕ ਵਾਰੀ ਛੱਡ ਕੇ ਦਸ ਵਾਰੀ ਉਹ ਵੀ ਸੱਦ ਲੈਣਗੇ ਕਿਤੇ ਆਪਦੇ ਛੋਟੇ ਭਰਾ ਨੂੰ, ਤਾਂ ਨੰਗੇ ਪੈਰੀ ਚੱਲ ਕੇ ਜਾਊਂਗਾ ਆਪਦੇ ਭਰਾ ਦੇ ਕੋਲੇ। ਜੇ ਕਿਤੇ ਹੋਰ ਵੀ ਭੇਜਣਗੇ, CBI ਛੱਡ ਕੇ ਕਿਸੇ ਹੋਰ ਏਜੰਸੀ ਕੋਲ ਭੇਜਣਗੇ, ਤਾਂ ਵੀ ਜਾਵਾਂਗੇ।
ਕਹਿੰਦੇ ਨੇ ਕਟਾਰੀਆ ਪਰਿਵਾਰ ਨੂੰ ਇਨਸਾਫ ਦਿਵਾਵਾਂਗਾ, ਚਾਹੇ ਕਿੱਥੇ ਤੱਕ ਵੀ ਜਾਣਾ ਪਵੇ, ਹੁਣ ਵਾਪਸ ਨਹੀਂ ਮੁੜਨਾ।
ਕਟਾਰੀਆ ਪਰਿਵਾਰ ਨੂੰ ਆਲਰੇਡੀ ਇਨਸਾਫ ਮਿਲ ਚੁੱਕਿਆ ਹੈ। ਉਹਨਾਂ ਦਾ ਹਾਈ ਹਾਈ ਕੋਰਟ ਦੀ ਜੱਜਮੈਂਟ ਆ ਚੁੱਕੀ ਹੈ। ਸਾਫ ਸੁਥਰਾ ਡਬਲ ਬੈਂਚ ਨੇ ਫੈਸਲਾ ਲਿਆ ਹੋਇਆ ਹੈ ਤੇ ਜੇ ਫਿਰ ਵੀ ਕਿਸੇ ਨੂੰ ਇਤਰਾਜ਼ ਹੈ ਤਾਂ ਮੈਂ ਤੁਹਾਨੂੰ ਪ੍ਰੈਸ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੂੰਗਾ ਕਿ ਇੱਕ ਵਾਰੀ ਕਟਾਰੀਆ ਪਰਿਵਾਰ ਨਾਲ ਤੁਸੀਂ ਜ਼ਰੂਰ ਗੱਲ ਕਰ ਲਿਓ।
ਕਹਿੰਦੇ ਕਿ ਚੰਨੀ ਗੌਰਮੈਂਟ ਬਣੀ, ਜਦੋਂ ਰਾਜਾ ਜੀ ਮੰਤਰੀ ਬਣੇ, ਉਸ ਤਿੰਨ ਮਹੀਨਿਆਂ ਦੇ ਕਾਰਜਕਾਲ ਦੇ ਵਿੱਚ ਸਾਰਾ ਕੁਝ ਫੇਰ ਬਦਲ ਕੇ ਰੱਖਤਾ ਤੇ ਉਸ ਨੂੰ ਦੁਬਾਰਾ ਉਜਾਗਰ ਕਰਾਂਗੇ, ਜਿਹੜਾ ਪਹਿਲੇ ਪਹਿਲੇ ਬਿਆਨ ਸੀ ਉਹਦੇ ਆਧਾਰ ਤੇ ਕਾਰਵਾਈ ਹੋਊਗੀ।
ਬ੍ਰਦਰ, ਗੱਲ ਇਹ ਹੈ ਕਿ ਹੁਣ ਮੈਂ ਪੋਲੀਟੀਸ਼ੀਅਨ ਨਹੀਂ ਹੈਗਾ।
ਜੀ
ਇੰਨੀਆਂ ਗੱਲਾਂ ਮੇਰੇ ਨਾਲ ਕਰੇਗਾ ਤੇ ਗੱਲ ਫਿਰ ਠੀਕ ਨਹੀਂ ਰਹਿਣੀਗੀ।
ਹਾਂ, ਪ੍ਰਚਾਰ ਤੇ ਮੇਰਾ ਨਾਮ ਤੁਹਾਡਾ ਵੀ ਬਹੁਤ ਉਛਲਦਾ ਰਿਹਾ ਨਾ।
ਪਰ ਪਰ ਫਿਰ ਪਰ ਉਹ ਯਾਰ ਰਿਸ਼ਤੇਦਾਰੀ ਦੇ ਲਹਿਜੇ ਨਾਲ ਹੀ ਉਛਲਦਾ ਰਿਹਾ।
ਹਾਂ ਹਾਂ
ਊਂ ਜੇ ਡੰਪੀ ਰਿਸ਼ਤਾ ਰਿਸ਼ਤੇ 'ਚ ਉਹਨਾਂ ਦਾ ਇੰਨਾ ਕਰੀਬੀ ਨਾ ਹੋਵੇ ਤਾਂ ਮੈਂ ਵੀ ਉਸ ਭੀੜ ਦਾ ਇੱਕ ਹਿੱਸਾ ਹੋਵਾਂ।
ਜੀ ਜੀ।
ਸੋ ਮੈਨੂੰ ਨਹੀਂ ਲੱਗਦਾ ਕਿ ਇੰਨੀਆਂ ਗੱਲਾਂ ਮੇਰੇ ਤੋਂ ਪੁੱਛਣ ਦੀ ਤੁਹਾਨੂੰ ਲੋੜ ਹੈਗੀ ਹੈ।
ਤਾਂ ਤੁਸੀਂ ਕਹਿੰਦੇ ਹੋ ਕਿ ਮਤਲਬ ਕਿ ਮੈਂ ਕਿਸੇ ਵੀ ਇਨਕੁਆਇਰੀ ਲਈ ਤਿਆਰ ਹਾਂ, ਮਤਲਬ ਕਿ ਕੋਈ
ਸੌ ਪਰਸੈਂਟ, ਇੱਕ ਸੌ ਦਸ ਪਰਸੈਂਟ, ਦਸ ਹਜ਼ਾਰ ਪਰਸੈਂਟ ਮੈਂ ਤਿਆਰ ਹਾਂ। ਜੇ ਕਿਤੇ ਵੀ ਮੈਨੂੰ ਕਿਸੇ ਬੰਦੇ ਤੋਂ ਕੋਈ ਬੰਦਾ ਮੈਨੂੰ ਕੋਈ ਵੀ ਕਵੇ, ਪਰ Bittu ਜੀ ਤਾਂ ਬਹੁਤ ਵੱਡੀ ਕੁਰਸੀ ਤੇ ਬੈਠੇ ਆ, ਆਪਣੇ ਭਰਾ, ਜਿੱਥੇ ਕਹਿਣਗੇ ਉੱਥੇ ਜਾਣ ਨੂੰ ਤਿਆਰ ਆ ਅਸੀਂ।
ਜੀ ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਰੋਡ ਸ਼ੋਅ ਦੀਆਂ ਤੇ ਗੱਲਬਾਤ ਕੀਤੀ Dampy Vinayak ਦੇ ਨਾਲ, ਜਿੱਥੇ ਪ੍ਰਚਾਰ ਦੇ ਵਿੱਚ ਰਾਜਾ ਵੜਿੰਗ ਦੇ ਉੱਤੇ ਤਿੱਖੇ ਹਮਲੇ ਵਿਰੋਧੀਆਂ ਨੇ ਘੇਰੇ ਨੇ, ਉੱਥੇ Dampy Vinayak ਦਾ ਨਾਮ ਵੀ ਸਭ ਨਾਲ ਉੱਪਰ ਚਰਚਾ ਦੇ ਵਿੱਚ ਰਿਹਾ ਤੇ ਕਹਿੰਦੇ ਨੇ ਕਿ ਉਹ ਕਿਸੇ ਵੀ ਇਨਕੁਆਰੀ ਲਈ ਤਿਆਰ ਹੈ, ਵਿਰੋਧੀ ਚਾਹੇ ਜਿੱਥੇ ਮਰਜ਼ੀ ਇਨਕੁਆਰੀ ਕਰ ਲੈਣ, ਉਹ ਅੱਗੇ ਆ ਕੇ ਉਸ ਦਾ ਜਵਾਬ ਦੇਣਗੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, Ludhiana.